ਵਾਹ ਪਿੰਡ ਤੋਂ ਵਾਪਸ ਆਇਆ। ਇਧਰ ਮੋਮਨ ਖਾਂ ਸੂਹ ਲੈਂਦਾ ਆਇਆ ਕਿ ਨੰਬਰਦਾਰ ਨੂੰ ਨਾਲ ਲੈ ਕੇ ਤੇ ਭਾਈ ਤਾਰਾ ਸਿੰਘ ਵਾਹ ਪਿੰਡ ਵਾਲੇ ਦੇ ਡੇਰੇ ਨੂੰ ਘੇਰਾ ਪਾ ਕੇ ਬਹਿ ਗਿਆ। ਇੱਕੀ ਫੱਗਣ ਸਨ ਸਤਾਰਾਂ ਸੌ ਛੱਬੀ ਈਸਵੀ ਆ। ਲਾਹੌਰ ਦੀ ਧਰਤੀ ਤੋਂ ਮੋਮਨ ਖਾਂ।
ਤੋਂ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਜਾਊਗੀ, ਉਹ ਭਰਤੀਆਂ ਛਪਣੀਆਂ ਦੇ ਦਿੱਤੀਆਂ ਗਈਆਂ ਨੇ ਅਤੇ ਕਿਉਂਕਿ ਜਥੇਦਾਰ ਸਾਹਿਬਾਨ ਦਾ ਜੋ ਹੁਕਮ ਆ, ਉਹਨਾਂ ਨੇ ਦੋ ਦਸੰਬਰ ਨੂੰ ਹੁਕਮਨਾਮਾ ਜਾਰੀ ਕੀਤਾ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਤੇ ਕਮੇਟੀ ਇੱਕ ਬਣਾਈ ਗਈ ਸੀਗੀ ਸੱਤ ਮੈਂਬਰੀ, ਜਿਹਦੇ ਵਿੱਚੋਂ ਹੁਣ ਪੰਜ ਮੈਂਬਰ ਨੇ ਜਿਹੜੇ ਅੱਜ ਅਸੀਂ ਜਿਹੜਾ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਅਤੇ ਅਠਾਰਾਂ ਮਾਰਚ ਤੋਂ ਜਿਹੜੀ ਭਰਤੀ ਪ੍ਰਕਿਰਿਆ ਸ਼ੁਰੂ ਹੋ ਰਹੀ ਆ, ਕਿਉਂਕਿ ਪਰਚੀਆਂ ਵੀ ਛਪ ਰਹੀਆਂ ਨੇ ਤੇ ਉਹਦੇ ਨਾਲ ਹੀ ਹੋਲਾ ਮਹੱਲਾ ਆ ਗਿਆ ਸੰਗਤਾਂ ਦਾ, ਉਸ ਪਾਸੇ ਵੀ ਕਾਫੀ ਸੰਗਤਾਂ ਨੇ ਮੱਥਾ ਟੇਕਣ ਜਾਣਾ ਅਨੰਦਪੁਰ ਸਾਹਿਬ।
ਜੀ। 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 ਜੀ।
ਸੋ ਉਸ ਤੋਂ ਬਾਅਦ ਇਹ ਭਰਤੀ ਜਿਹੜੀ ਸ਼ੁਰੂ ਕਰਾਂਗੇ।
ਜਿਹੜੀ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਭਰਤੀ ਲੱਖਾਂ ਦੀ ਕਹਿ ਰਹੇ ਸੀ ਕਰ ਲਈ ਹੈ, ਉਹ ਮੰਨੀ ਜਾਏਗੀ?
ਅ, ਅਕਾਲੀ
ਦੇਖੋ ਜੀ, ਉਹਦੇ ਬਾਰੇ ਜਥੇਦਾਰ ਸਾਹਿਬਾਨ ਨੇ ਪਹਿਲਾਂ ਵੀ ਕਿਹਾ ਵਾ ਤੇ ਆਉਣ ਵਾਲੇ ਸਮੇਂ 'ਚ ਵੀ ਫੈਸਲਾ ਜਥੇਦਾਰ ਸਾਹਿਬਾਨ ਕਰਨਗੇ।
ਬਰਾਬਰ ਕਰ ਯਾਰ, ਤਿੰਨੇ ਆਈਡੀਆਂ ਤੇਰੀਆਂ, ਵੱਖਰਾ ਗੁਲਦਸਤਾ ਹੀ।
ਤੁਹਾਡੇ ਵੱਲੋਂ ਅਠਾਰਾਂ ਮਾਰਚ ਨੂੰ
ਅਠਾਰਾਂ ਮਾਰਚ ਤੋਂ ਸ਼ੁਰੂ ਕਰਾਂਗੇ ਤੇ ਸਾਨੂੰ ਅਸੀਂ ਸਮੁੱਚੀ ਸਿੱਖ ਸੰਗਤ, ਜਿੰਨੀਆਂ ਵੀ ਸਿੰਘ ਸਭਾਵਾਂ ਨੇ, ਧਾਰਮਿਕ ਜਥੇਬੰਦੀਆਂ ਨੇ, ਪੰਥਕ ਜਥੇਬੰਦੀਆਂ ਨੇ, ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੀਆਂ ਜਥੇਬੰਦੀਆਂ ਨੇ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਭਰਤੀ ਦੇ ਵਿੱਚ ਸਹਿਯੋਗ ਦਿਓ, ਕਿਉਂਕਿ ਸਾਡੀ ਡਿਊਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਆ।
ਹੁਣ ਨਾ ਕੋਆਰਡੀਨੇਟਰ ਕੌਣ ਲਾਇਆ ਪੰਜਾਂ ਮੈਂਬਰਾਂ ਚ?
ਸਾਡਾ ਕੋਈ ਵੀ ਇਹਦੇ 'ਚ ਨਿੱਜੀ ਨਾ ਸਵਾਰਥ ਆ, ਨਾ ਮੁਫਾਦ ਆ। ਸਾਡਾ ਇੱਕੋ ਇੱਕ ਇਹਦਾ ਏਜੰਡਾ ਕਿ ਅਸੀਂ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਸਿੱਖ ਸੰਸਥਾਵਾਂ, ਉਹਨਾਂ ਨੂੰ ਮਜ਼ਬੂਤ ਕਰਨਾ। ਕੋਈ ਕਿਸੇ ਦਾ ਨਿੱਜੀ ਏਜੰਡਾ ਨਹੀਂ ਹੈਗਾ। ਉਹਦੇ ਲਈ ਆਉਣ ਵਾਲਾ ਯੂਥ, ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣਾ ਵਾ। ਯੋਗ ਜਿਹੜੇ ਸਾਡੇ ਮਿਹਨਤ ਕਰਨ ਵਾਲੇ ਵਰਕਰ ਹੋਣਗੇ, ਉਹ ਅੱਗੇ ਆਉਣਗੇ। ਸਾਡਾ ਮਕਸਦ ਇੱਕ ਹੀ ਇੱਕ ਆ ਵੀ ਸੰਸਥਾਵਾਂ ਨੂੰ ਮਜ਼ਬੂਤ ਕਰਨਾ।
ਸੱਤ ਮੈਂਬਰਾਂ ਵਿੱਚ ਦੋ ਮੈਂਬਰ ਅਸਤੀਫਾ ਦੇ ਜੋ ਪੰਜ ਮੈਂਬਰ ਤੁਸੀਂ ਰਹਿ ਗਏ ਹੋ, ਤੇ ਤੁਹਾਡੇ ਵਿੱਚੋਂ ਕੋਆਰਡੀਨੇਟਰ ਕਿਹਨੂੰ ਲਗਾਇਆ ਗਿਆ ਹੈ ਭਰਤੀ ਦੇ ਲਈ?
ਹਜੇ ਕਿਸੇ ਨੂੰ ਲਾਇਆ ਗਿਆ, ਜਿਹਨੂੰ ਮਰਜ਼ੀ ਜਥੇਦਾਰ ਸਾਹਿਬਾਨ ਲਾ ਦੇਣ ਚਾਹੇ ਨਾ ਲਾ ਦੇਣ, ਅਸੀਂ ਸਾਂਝੇ ਤੌਰ 'ਤੇ ਵੀ ਕੰਮ ਕਰਨ ਨੂੰ ਤਿਆਰ ਹਾਂ। ਜੇ ਕਿਸੇ ਨੂੰ ਲਾ ਦੇਣਗੇ, ਉਹਦੀ ਅਗਵਾਈ 'ਚ ਵੀ ਅਸੀਂ ਕੰਮ ਕਰਨ ਨੂੰ ਤਿਆਰ ਹਾਂ, ਕਿਉਂਕਿ ਇੱਥੇ ਨਾ ਕੋਈ ਪ੍ਰਧਾਨਗੀ ਦਾ ਮਸਲਾ ਵਾ, ਨਾ ਕੋਈ ਕੋਆਰਡੀਨੇਟਰ ਲੱਗਣ ਦਾ ਮਸਲਾ। ਅੱਜ ਮਸਲਾ ਤਾਂ ਹੈ ਸਿਰਫ ਸਮੁੱਚੀ ਸਿੱਖ ਸ਼ਕਤੀ ਨੂੰ ਇਕੱਠੇ ਕਰਕੇ ਜਿਹੜੇ ਸਿੱਖ ਕੌਮ ਦੇ ਮਸਲੇ ਨੇ, ਪੰਜਾਬ ਦੇ ਮਸਲੇ ਨੇ, ਉਹਨਾਂ ਦਾ ਹੱਲ ਕਰਾਉਣਾ, ਉਹਨਾਂ ਤੇ ਪਹਿਰਾ ਦੇਣਾ। ਸੋ ਇਹ ਇੱਕੋ ਹੀ ਏਜੰਡਾ ਵਾ। ਇਹਦੇ ਤੇ ਸਾਰੀ ਕਮੇਟੀ ਤੇ ਸਾਨੂੰ ਪੰਥ ਦੇ ਸਹਿਯੋਗ ਦੀ ਲੋੜ ਆ। ਸਾਡੀ ਤਾਂ ਇੱਕ ਡਿਊਟੀ ਲੱਗੀ ਆ, ਸਿਰਫ ਅਸੀਂ ਉਹ ਡਿਊਟੀ ਨਿਭਾਉਣੀ ਆ। ਮਸਲਾ ਤਾਂ ਪੰਥ ਨੂੰ ਇਕੱਠਾ ਕਰਕੇ ਨੌਜਵਾਨਾਂ ਨੂੰ, ਯੋਗ ਨੌਜਵਾਨਾਂ ਨੂੰ ਅਗਵਾਈ ਦੇਣੀ, ਪੰਥ ਨੂੰ ਅਗਵਾਈ ਦੇਣੀ ਆ ਇਹ ਪਾਰਟੀ ਦੀ।
ਅੱਜ ਦੇ ਨਾਲ ਮੁਲਾਕਾਤ ਹੋਏਗੀ ਜਾਂ ਉਹਨਾਂ ਤੋਂ ਕੋਈ ਗੱਲਬਾਤ ਹੋਈ?
ਨਹੀਂ, ਅੱਜ ਸਾਡਾ ਕੋਈ ਮਿਲਣ ਦਾ ਪ੍ਰੋਗਰਾਮ ਨਹੀਂ ਸੀ। ਜਦੋਂ ਵੀ ਸਾਨੂੰ ਸੱਦਣਗੇ, ਹੁਕਮ ਦੇਣਗੇ, ਅਸੀਂ ਹਾਜ਼ਰ ਹੋਵਾਂਗੇ।
ਠੀਕ ਹੈ ਜੀ। ਵਡਾਲਾ ਸਾਹਿਬ, ਅੱਜ ਅਰਦਾਸ ਕੀਤੀ ਗਈ ਅਕਾਲ ਤਖਤ ਸਾਹਿਬ ਤੇ, ਭਰਤੀ ਦੀ ਸ਼ੁਰੂਆਤ ਕਦੋਂ ਤੋਂ ਹੋਏਗੀ, ਕੀ ਰੂਪਰੇਖਾ?
ਅੱਜ ਅਸੀਂ ਸਾਰੇ ਸਮੁੱਚੇ ਪੰਜ ਮੈਂਬਰ ਕਮੇਟੀ ਦੇ ਜਿਹੜੇ ਨੁਮਾਇੰਦੇ ਸੀ, ਬੜੀ ਨਿਮਰਤਾ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਏ ਹਾਂ। ਹਰਿਮੰਦਰ ਸਾਹਿਬ ਮੱਥਾ ਟੇਕਿਆ ਜਾ ਕੇ, ਗੁਰੂ ਰਾਮਦਾਸ ਜੀ ਦਾ ਆਸਰਾ ਲਿਆ ਅਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਆ, ਉਹਨਾਂ ਦਾ ਸ਼ੁਕਰਾਨਾ ਕੀਤਾ ਤੇ ਉਹਨਾਂ ਤੋਂ ਸ਼ਕਤੀ ਮੰਗੀ ਆ ਕਿ ਸਾਨੂੰ ਸਮਰੱਥਾ ਤੇ ਸ਼ਕਤੀ ਬਖਸ਼ੋ, ਅਸੀਂ ਨੇਕ ਨੀਤੀ ਨਾਲ ਬਿਨਾਂ ਭੇਦਭਾਵ ਤੋਂ ਬਹੁਤ ਹੀ ਇਮਾਨਦਾਰੀ ਦੇ ਨਾਲ ਅਸੀਂ ਇਹ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਤੇ ਮੁਕੰਮਲ ਕਰ ਸਕੀਏ। ਭਰਤੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਸਾਡੀ ਜ਼ਿੰਮੇਵਾਰੀ ਲੱਗੀ ਸੀ ਸਿੰਘ ਸਾਹਿਬ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ, ਅਸੀਂ ਅਠਾਰਾਂ ਮਾਰਚ ਨੂੰ ਉਸ ਭਰਤੀ ਨੂੰ ਆਰੰਭ ਕਰਨ ਦਾ ਅਕਾਲ ਤਖਤ ਸਾਹਿਬ ਤੋਂ, ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ, ਇਸ ਮਹਾਨ ਸਥਾਨ ਤੋਂ ਅਸੀਂ ਪ੍ਰੋਗਰਾਮ ਉਲੀਕਿਆ ਆ। ਉਦਣ ਸਮੁੱਚੀਆਂ ਜਿਹੜੀਆਂ ਪੰਥਕ ਧਿਰਾਂ ਨੇ, ਜਿਹੜੀਆਂ ਵੀ ਸਾਡੀਆਂ ਸਿੱਖ ਪੰਥ ਦੀਆਂ ਸੰਸਥਾਵਾਂ ਨੇ, ਜਿੰਨੇ ਵੀ ਦਲ ਪੰਥ ਨੇ, ਟਕਸਾਲਾਂ ਆ, ਸਿੰਘ ਸਭਾਵਾਂ ਨੇ ਜਾਂ ਹੋਰ ਜਿੰਨੇ ਸਾਡੇ ਪੰਥ ਦੇ ਅਦਾਰੇ ਆ, ਸਾਰਿਆਂ ਨੂੰ ਅਸੀਂ ਅਪੀਲ ਕਰਨੀ ਆ ਕਿ ਇਸ ਭਰਤੀ ਵਿੱਚ ਸਾਰੇ ਸ਼ਾਮਲ ਹੋਵੋ ਕਰਕੇ ਇਹ ਇਹ ਮੌਕਾ ਆਪਾਂ ਨੂੰ ਗੁਰੂ ਸਾਹਿਬ ਵੱਲੋਂ ਬਖਸ਼ਿਆ ਗਿਆ। ਛੇਵੇਂ ਪਾਤਸ਼ਾਹ ਜੀ ਨੇ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਇੱਕ ਮੌਕਾ ਆਪਾਂ ਨੂੰ ਮਿਲਿਆ ਸਮੁੱਚੇ ਪੰਥ ਨੂੰ ਵੀ ਜੋ ਅਕਾਲੀ ਦਲ ਬਹੁਤ ਕਮਜ਼ੋਰ ਹੋ ਗਿਆ ਸੀ, ਅਕਾਲੀ ਦਲ 'ਚ ਬੜਾ ਨਿਗਾਰ ਆ ਗਿਆ ਸੀਗਾ, ਹੁਣ ਉਹਨਾਂ ਗੱਲਾਂ ਨੂੰ ਆਪਣੇ ਪਿੱਛੇ ਛੱਡ ਕੇ ਤੇ ਇਕੱਠੇ ਹੋ ਕੇ ਆਪਾਂ ਸਾਰੇ ਅਕਾਲੀ ਦਲ ਵਾਸਤੇ ਸੇਵਾ ਕਰੀਏ, ਇਸ ਭਰਤੀ ਵਿੱਚ ਸ਼ਾਮਲ ਹੋਈਏ ਤੇ ਬਹੁਤ ਹੀ ਨਰੋਆ, ਨਿੱਗਰ ਤੇ ਤਕੜੇ ਅਕਾਲੀ ਦਲ ਨੂੰ ਆਪਾਂ ਕਾਇਮ ਕਰ ਸਕੀਏ, ਜੋ ਕਿ ਸਮੁੱਚੇ ਪੰਜਾਬੀ ਚਾਹੁੰਦੇ ਨੇ। ਇਸ ਵਿੱਚ ਸਾਰੇ ਵਰਗਾਂ ਦਾ ਸਹਿਯੋਗ ਲਵਾਂਗੇ। ਵਿਸ਼ੇਸ਼ ਤੌਰ ਤੇ ਨੌਜਵਾਨਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਤਕੜੇ ਹੋ ਕੇ ਇਹਦੇ ਵਿੱਚ ਸ਼ਾਮਲ ਹੋਵੋ ਤੇ ਕੋਸ਼ਿਸ਼ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਇਹਦੇ ਵਿੱਚੋਂ ਉੱਭਰ ਕੇ ਮੂਹਰੇ ਆ ਸਕੇ, ਜੋ ਕਿ ਸਮਾਂ ਅੱਜ ਮੰਗ ਕਰਦਾ ਹੈ।
ਜੀ, ਅ, ਜੋ ਅਕਾਲ ਤਖਤ ਸਾਹਿਬ ਵੱਲੋਂ ਅ, ਸੱਤ ਮੈਂਬਰੀ ਕਮੇਟੀ ਬਣੀ ਸੀ, ਜਿਸ ਵਿੱਚੋਂ ਹੁਣ ਪੰਜ ਮੈਂਬਰ ਬਾਕੀ ਬਚੇ ਆ, ਕੀ ਸਾਰੇ ਅੰਮ੍ਰਿਤਧਾਰੀ ਹੈ ਜਾਂ ਕੋਈ ਅ, ਬਿਨਾਂ ਅੰਮ੍ਰਿਤਧਾਰੀ?
ਦੇਖੋ, ਇਹ ਤਾਂ ਹਰ ਇੱਕ ਦੀ ਆਪਣੀ ਆਪਣੀ ਸ਼ਰਧਾ ਹੁੰਦੀ ਹੈ, ਇਹ ਇਹ ਆਪਣਾ ਨਿੱਜੀ ਫੈਸਲਾ ਆ। ਕੋਈ ਅੰਮ੍ਰਿਤਧਾਰੀ ਹੋ ਸਕਦੇ, ਕੋਈ ਨਹੀਂ ਹੋ ਸਕਦੇ, ਪਰ ਸਾਰੇ ਪੂਰਨ ਗੁਰਸਿੱਖ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਦਾ ਅਟੁੱਟ ਵਿਸ਼ਵਾਸ ਆ ਤੇ ਸਾਰੇ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸੰਪੂਰਨ ਤੌਰ ਤੇ ਸਮਰਪਿਤ ਨੇ, ਕਹਿਣੀ ਵਿੱਚ ਵੀ ਤੇ ਕਰਨੀ ਵਿੱਚ ਵੀ। ਸੋ ਸਾਰੇ ਗੁਰਸਿੱਖ ਆ ਤੇ ਗੁਰਸਿੱਖਾਂ ਵਾਂਗੂ ਨਿਮਰਤਾ ਦੇ ਨਾਲ ਜਿਹੜੀ ਸਾਨੂੰ ਫਲਸਫਾ ਗੁਰੂ ਸਾਹਿਬ ਨੇ ਬਖਸ਼ਿਆ, ਉਹਦੇ ਮੁਤਾਬਕ ਆਪਣੀ ਸੇਵਾ ਕਰਾਂਗੇ।
ਪਿਛਲੇ ਦਿਨ ਧਾਮੀ ਸਾਹਿਬ ਹੁਣਾਂ ਨਾਲ ਵੀ ਮੁਲਾਕਾਤ ਹੋਈ ਸੀ, ਕਿ ਕੁਝ ਉਹਨਾਂ ਨਾਲ ਗੱਲਬਾਤ ਹੋਈ ਕਿ ਉਹ ਦੁਬਾਰਾ ਅ, ਪ੍ਰਧਾਨਗੀ ਦੇ ਅਹੁਦੇ ਤੇ ਆਉਣਗੇ ਜਾਂ ਇਸ ਮੈਂਬ- ਅ, ਸੱਤ ਮੈਂਬਰੀ ਕਮੇਟੀ ਦੇ ਵਿੱਚ ਆਉਣਗੇ?
ਅਸੀਂ ਬੇਨਤੀ ਕਰਦੇ ਹਾਂ ਧਾਮੀ ਸਾਹਿਬ ਨੂੰ, ਬੜੇ ਪੰਥਕ ਆਗੂ ਨੇ, ਨੇਕ ਉਹ ਆਪਣੇ ਜਿਹੜੇ ਸ਼ਖਸ ਨੇ ਤੇ ਉਹਨਾਂ ਨੇ ਬੜੀ ਇਮਾਨਦਾਰੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਕੀਤੀ ਹੈ ਤੇ ਉਹਨਾਂ ਨੂੰ ਸੱਤ ਮੈਂਬਰੀ ਕਮੇਟੀ ਦੀ ਵੀ ਸੇਵਾ ਅਕਾਲ ਤਖਤ ਸਾਹਿਬ ਵੱਲੋਂ ਬਖਸ਼ੀ ਗਈ ਸੀ। ਅਸੀਂ ਫੇਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਸਾਡੇ ਵੱਡੇ ਭਰਾ ਨੇ ਕਿ ਉਹ ਵੀ ਇਸ ਸੱਤ ਮੈਂਬਰੀ ਕਮੇਟੀ ਵਿੱਚ ਸ਼ਾਮਲ ਹੋ ਕੇ ਤੇ ਉਹ ਇਹਦੀ ਅਗਵਾਈ ਕਰਨ ਤੇ ਸਾਡੇ ਨਾਲ ਇਸ ਭਰਤੀ ਪ੍ਰਕਿਰਿਆ ਵਿੱਚ ਆਪਣਾ ਹਿੱਸਾ ਲੈਣ ਤੇ ਉਹ ਪੰਥ ਦੀ ਸੇਵਾ ਕਰਨ ਦੁਆਰੇ ਤੋਂ ਸ਼੍ਰੋਮਣੀ ਕਮੇਟੀ ਵਿੱਚ ਵੀ, ਇਸ ਸੱਤ ਮੈਂਬਰੀ ਕਮੇਟੀ ਵਿੱਚ ਵੀ।
ਅ, ਤੁਹਾਡੇ ਵੱਲੋਂ ਅਠਾਰਾਂ ਮਾਰਚ ਜਿਹੜੀ ਭਰਤੀ ਸ਼ੁਰੂ ਕੀਤੀ ਜਾ ਰਹੀ ਹੈ, ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਸੀ ਭਰਤੀ ਸ਼ੁਰੂ ਕਰ ਦਿੱਤੀ ਗਈ ਹੈ, ਕਿਹੜੀ ਨੂੰ ਮੰਨਿਆ ਜਾਏਗਾ?
ਦੇਖੋ, ਬਾਰ-ਬਾਰ ਤੁਸੀਂ ਉਹੀ ਸਵਾਲ ਪੁੱਛਦੇ ਹੋ। ਸਿੰਘ ਸਾਹਿਬ ਨੇ ਜਦੋਂ ਆਦੇਸ਼ ਕੀਤਾ, ਉਹਨਾਂ ਨੇ ਕਿਹਾ ਸੀ ਕਿ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਆ, ਇਸ ਨੇ ਹਜੇ ਭਰਤੀ ਆਰੰਭ ਨਹੀਂ ਕੀਤੀ। ਬੜਾ ਕਲੀਅਰ ਕਿਹਾ ਸੀ ਉਹਨਾਂ ਨੇ, ਇਹ ਭਰਤੀ ਆਰੰਭ ਕਰੂਗੀ। ਅਸੀਂ ਸਿੰਘ ਸਾਹਿਬ ਦੇ ਆਦੇਸ਼ ਤੇ ਆਪਣੇ ਦੋ ਤਰੀਕ ਨੂੰ ਹੋਏ ਹੁਕਮਨਾਮੇ ਜਿਹੜੇ ਸਮੁੱਚੀ ਕੌਮ ਨੂੰ ਜਾਰੀ ਹੋਏ ਸਨ, ਅਸੀਂ ਉਹ ਤੇ ਤਗੜੇ ਹੋ ਕੇ ਪਹਿਰਾ ਦੇਣਾ ਆ। ਹੁਕਮਨਾਮੇ ਲਾਗੂ ਹੋਣੇ ਨੇ, ਹੁਕਮਨਾਮੇ ਤੋਂ ਬਾਹਰ ਕੋਈ ਵੀ ਇੱਕ ਪਰਸੈਂਟ ਵੀ ਇੱਧਰ ਉੱਧਰ ਨਹੀਂ ਜਾ ਸਕਦਾ। ਸੋ ਹਰ ਗੁਰਸਿੱਖ ਦਾ ਫਰਜ਼ ਬਣਦਾ ਹੁਕਮਨਾਮਿਆਂ ਤੇ ਪਹਿਰਾ ਦੇ ਕੇ ਹੁਕਮਨਾਮੇ ਲਾਗੂ ਕਰੇ, ਉਹਦੇ ਮੁਤਾਬਕ ਅਸੀਂ ਆਪਣੀ ਸੇਵਾ ਕਰਨੀ ਆ।
ਜਥੇਦਾਰ ਸਾਹਿਬ ਨੇ ਅ, ਆਪਣਾ ਬਿਆਨ ਦਿੱਤਾ ਸੀਗਾ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਫੈਸਲੇ ਆ, ਚਾਰ ਦੀਵਾਰੀ 'ਚ ਰਹਿ ਜਾਂਦੇ ਆ। ਹਾਲ ਹੀ ਵਿੱਚ ਇੱਕ ਹੋਰ ਬਿਆਨ ਦਿੱਤਾ ਹੈ ਕਿ ਮੇਰੇ ਬੈਗ ਸਾਰੇ ਪੈਕ ਨੇ, ਮੈਂ ਜਿਹੜੇ ਫੈਸਲੇ ਜਿਹੜੇ ਹੋਏ ਆ ਉਸ ਦੀ ਜਿਹੜੀ ਤਿਆਰੀ ਕੀਤੀ ਹੋਈ ਹੈ।
ਅਕਾਲ ਤਖਤ ਸਾਹਿਬ ਤੋਂ ਸਮੁੱਚੀ ਮਾਨਵਤਾ ਨੂੰ ਸ਼ਕਤੀ ਮਿਲਦੀ ਹੈ। ਇਸ ਤਖਤ ਤੋਂ ਬਹੁਤ ਵੱਡੇ ਵੱਡੇ ਫੈਸਲੇ ਕੀਤੇ ਗਏ ਨੇ ਸਾਰੇ ਧਰਮਾਂ ਦੇ। ਬੜੀਆਂ ਵੱਡੀਆਂ ਵੱਡੀਆਂ ਇੱਥੋਂ ਲੜਾਈਆਂ ਗੁਰਮਤੇ ਪਾ ਕੇ ਤੇ ਯੁੱਧ ਲੜੇ ਗਏ ਤੇ ਜਿੱਤੇ ਗਏ ਨੇ, ਜਿਹੜੇ ਕਿ ਧਰਮ ਖਾਤਰ ਸੀ ਤੇ ਸੱਚਾਈ ਵਾਸਤੇ ਸੀ, ਜ਼ੁਲਮ ਨੂੰ ਖਤਮ ਕਰਨ ਵਾਸਤੇ ਸੀਗੇ। ਤੇ ਜੇ ਅਕਾਲ ਤਖਤ ਸਾਹਿਬ ਤਾਂ ਬਹੁਤ ਪਹਿਲਾਂ ਸਥਾਪਿਤ ਹੋਇਆ, ਇਹ ਤਖਤ ਆਪਣਾ, ਇਹ ਤਾਂ ਦਿੱਲੀ ਤੋਂ ਵੀ ਉੱਚਾ ਤਖਤ ਆ। ਇਹਦੀ ਆਨ ਬਾਨ ਸ਼ਾਨ ਦੀ ਆਪਾਂ ਸਭ ਨੇ ਰਾਖੀ ਕਰਨੀ ਆ। ਇਹ ਸਰਵਉੱਚ ਤਖਤ ਹੈ ਆਪਣਾ, ਅਕਾਲ ਦਾ ਤਖਤ ਆ, ਪਰਮਾਤਮਾ ਦਾ ਤਖਤ ਆ। ਤੇ ਜੇ ਕੋਈ ਭੁੱਲਿਆ ਭਟਕਿਆ ਕੋਈ ਵੀ ਵਿਅਕਤੀ ਜਾਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਜਾਂ ਕੋਈ ਅਹੁਦੇਦਾਰ ਇਹ ਕਵੇ ਕਿ ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆ, ਇਹ ਬਹੁਤ ਵੱਡਾ ਭੁਲੇਖਾ ਉਹਦਾ, ਤੇ ਉਹਨੂੰ ਇਸ ਭੁਲੇਖੇ 'ਚ ਰਹਿਣਾ ਨਹੀਂ ਚਾਹੀਦਾ। ਨਾ ਹੀ ਪੰਥ ਨੇ ਇਹ ਗੱਲ ਕਦੀ ਪ੍ਰਵਾਨ ਕਰਨੀ ਆ, ਨਾ ਕਦੀ ਹੋਣ ਦੇਣੀ ਆ। ਅਕਾਲ ਤਖਤ ਸਾਹਿਬ ਦੀ ਸ਼ਕਤੀ ਤਾਂ ਬੜੀ ਮਹਾਨ ਆ ਕਰਕੇ ਇਹ ਗੁਰੂ ਸਾਹਿਬ ਨੇ ਬਖਸ਼ੀ ਆ ਸ਼ਕਤੀ। ਆਪਾਂ ਸਾਰੇ ਇੱਥੇ ਆ ਕੇ ਸ਼ਕਤੀ ਲੈ ਕੇ ਜਾਂਦੇ ਆ। ਮੀਰੀ ਪੀਰੀ ਦਾ ਜਿਹੜਾ ਸੰਕਲਪ ਆ, ਉਹ ਆਪਾਂ ਨੂੰ ਇੱਥੋਂ ਪ੍ਰਾਪਤ ਹੁੰਦਾ ਆ। ਤੇ ਫਿਰ ਜੇ ਸਾਡੇ ਵਿੱਚੋਂ ਹੀ ਜਿਹੜੇ ਆਗੂ ਆ ਉਹ ਕਿੰਤੂ ਪਰੰਤੂ ਕਰਨ, ਬੜੀ ਨਮੋਸ਼ੀ ਵਾਲੀ ਗੱਲ ਆ। ਇਹਨੂੰ ਕਦੀ ਵੀ ਅਸੀਂ ਪ੍ਰਵਾਨ ਨਹੀਂ ਕਰਾਂਗੇ।
ਅਕਾਲ ਤਖਤ ਸਾਹਿਬ ਬਹੁਤ ਮਹਾਨ ਆ। ਸ਼੍ਰੋਮਣੀ ਕਮੇਟੀ ਠੀਕ ਹੈ, ਉਹਦਾ ਆਪਣਾ ਦਾਇਰਾ, ਗੁਰੂ ਘਰਾਂ ਦੀ ਸੇਵਾ ਸੰਭਾਲ, ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ, ਵਿਦਿਅਕ ਸੰਸਥਾਵਾਂ ਚਲਾਉਣੀਆਂ, ਜਿਹੜੀਆਂ ਸਿਹਤ ਸੇਵਾਵਾਂ ਚਲਾਉਣੀਆਂ ਜਾਂ ਹੋਰ ਦੁਨੀਆ ਦਾ ਭਲਾ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਆ, ਉਹਦਾ ਅਧਿਕਾਰ ਖੇਤਰ ਵੱਖਰਾ ਆ। ਪਰ ਜੇ ਤੁਸੀਂ ਕਹੀਏ ਸਾਡੀ ਭਾਵਨਾ ਨਾਲ ਤੁਸੀਂ ਛੇੜਛਾੜ ਕਰੋਗੇ, ਸਾਡੇ ਫਲਸਫੇ ਤੇ ਤੁਸੀਂ ਆਪਣੇ ਪ੍ਰਸ਼ਨ ਖੜੇ ਕਰੋਗੇ, ਇਹ ਕਦੇ ਨਹੀਂ ਪ੍ਰਵਾਨ ਕਰਾਂਗੇ ਅਸੀਂ। ਸੋ ਇਸ ਕਰਕੇ ਅਕਾਲ ਤਖਤ ਸਾਹਿਬ ਸਰਵਉੱਚ ਆ ਤੇ ਸਭ ਨੂੰ ਉਹਦੀ ਜਿਹੜੀ ਸਰਵਉੱਚਤਾ ਪ੍ਰਵਾਨ ਕਰਨੀ ਚਾਹੀਦੀ ਆ। ਉਹਦੇ ਮੁਤਾਬਕ ਹਰ ਹੁਕਮ ਅਕਾਲ ਤਖਤ ਸਾਹਿਬ ਦਾ ਸਮੁੱਚੇ ਮਾਨਵਤਾ ਨੂੰ, ਸਮੁੱਚੀਆਂ ਸੰਗਤਾਂ ਨੂੰ ਮੰਨਣਾ ਚਾਹੀਦਾ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.